ਹਾਂਜੀ, ਸਵਾਗਤ ਆ ਮਿੱਤਰੋ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਪਿਛਲੀ ਵੀਡੀਓ 'ਚ ਮਿੱਤਰੋ ਆਪਾਂ ਨੇ ਰੀਪਰਾਂ ਦੀ ਵੀਡੀਓ ਦਿਖਾਈ ਸੀ ਤੇ ਕੁਝ ਰੀਪਰ ਆਪਣੇ ਰਹਿ ਗਏ ਸੀ ਮਿੱਤਰੋ ਵੀਡੀਓ ਦੇ ਵਿੱਚ, ਤੇ ਕੁਝ ਰੀਪਰ ਆਪਣੇ ਲਵੇ ਨਿਊ ਆ ਗਏ। ਤੇ ਅੱਜ ਸਾਰੇ ਰੀਪਰਾਂ ਦੀ ਮਿੱਤਰੋ, ਜਿਹੜੇ ਆਪਣੀ ਪਿਛਲੀ ਵਾਰ ਰੀਪਰ ਰਹਿ ਗਏ ਸੀ ਤੇ ਹੋਰ ਆਏ ਨੇ, ਉਹਨਾਂ ਦੀ ਵੀਡੀਓ ਆਪਾਂ ਪਾਵਾਂਗੇ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਰੇਟ ਰੂਟ ਕੀ ਹੈ, ਕਿੰਨੇ ਇੰਚ ਨੇ, ਕੀ ਮਾਡਲ ਹੈ। ਬਣੇ ਰਹੋ ਮਿੱਤਰੋ ਵੀਡੀਓ ਦੇ ਵਿੱਚ। ਹਾਂਜੀ ਮਿੱਤਰੋ, ਜਿਵੇਂ ਤੁਸੀਂ ਦੇਖ ਸਕਦੇ ਹੋ KS ਦਾ ਰੀਪਰ ਆ ਗਿਆ ਅੱਗੇ ਆਪਣੇ ਲਵੇ, KS 756, ਮਤਲਬ ਕਿ 56 ਇੰਚੀ ਦਾ ਰੀਪਰ ਇਹ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਮਾਡਲ ਮਿੱਤਰੋ ਇਹ 11-12 ਮਾਡਲ ਹੈ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਰੰਗ ਰੁੰਗ ਤੋਂ ਮਤਲਬ ਕਿ ਸਾਰਾ ਮਿੱਤਰੋ ਪੂਰੀ ਵਧੀਆ ਕੰਡੀਸ਼ਨ ਦਾ ਰੀਪਰ ਹੈ। ਤੁਸੀਂ ਦੇਖ ਸਕਦੇ ਹੋ ਪੱਖੇ ਬਲੇਡ ਤੁਸੀਂ ਦੇਖ ਸਕਦੇ ਹੋ ਤੇ ਪੂਰਾ ਘੈਂਟ ਰੀਪਰ ਹੈ ਮਿੱਤਰੋ। ਐ ਨਹੀਂ ਵੀ ਚੱਲਣ 'ਚ ਕੋਈ ਦਿੱਕਤ ਦੇ ਦੇ, ਚੱਲਣ 'ਚ ਕੋਈ ਦਿੱਕਤ ਨਹੀਂ ਮਿੱਤਰੋ। ਤੇ ਉਹ ਵੀ ਬਾਕੀ ਰੀਪਰ ਪੂਰਾ ਸਾਫ਼ ਪਿਆ ਹੈ। ਤੇ ਰੇਟ ਮਿੱਤਰੋ ਆਪਾਂ ਦੇ ਦਾਂਗੇ 1,15,000 ਦਾ ਰੀਪਰ ਦੇ ਦਾਂਗੇ ਤੇ ਮੌਕੇ ਦੇ ਉੱਤੇ ਨੀਚੇ ਹੋ ਸਕਦਾ, ਬਾਹਲਾ ਫਰਕ ਨਹੀਂ ਪੈਣਾ ਮਿੱਤਰੋ, ਬਸ ਮਾਣ ਤਾਣ ਹੀ ਹੋਊਗਾ 1000 2000 ਦਾ। ਤੇ ਅੱਗੇ ਵੀ ਤੁਸੀਂ ਦੇਖ ਸਕਦੇ ਹੋ ਮਿੱਤਰੋ ਆਪਣਾ ਰਾਜਾ ਦੇ ਰੀਪਰ ਇਹ ਵੀ ਮੈਨੂੰ ਲੱਗਦਾ 57 ਇੰਚੀ 'ਚ ਹੈ। ਤੇ ਤੁਸੀਂ ਦੇਖ ਸਕਦੇ ਹੋ ਕੰਡੀਸ਼ਨ, ਤੇ ਚੱਲਣ 'ਚ ਕੋਈ ਦਿੱਕਤ ਨਹੀਂ ਮਿੱਤਰੋ, ਚੱਲਣ 'ਚ ਨਹੀਂ ਕੋਈ ਦਿੱਕਤ। ਤੇ ਇਹਦਾ ਰੇਟ ਵੀ ਮਿੱਤਰੋ ਆਪਾਂ 1 ਲੱਖ, ਇਹਨੂੰ ਆਪਾਂ ਉਹ ਕਹਿ ਸਕਦੇ ਆ ਮਾਡਲ ਉੱਚਾ ਰੇਟ ਘੱਟ। ਵਿਕਰਮ ਦਾ 2021 ਮਾਡਲ ਰੀਪਰ ਆ ਗਿਆ ਮਿੱਤਰੋ। ਟਾਇਰਾਂ ਟੂਰਾਂ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਰੰਗ ਪੇਂਟ ਮਿੱਤਰੋ ਜਮੀ ਸਾਫ ਰੀਪਰ ਪਿਆ ਮਿੱਤਰੋ। ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਵੀ ਘੱਟ ਚੱਲਿਆ ਰੀਪਰ, ਜਮੀ ਸਾਫ ਰੀਪਰ ਪਿਆ ਤੇ ਪੂਰੀ ਘੈਂਟ ਕੰਡੀਸ਼ਨ ਦਾ। ਤੇ ਜੇ ਤੁਹਾਨੇ ਫੋਟੋਆਂ ਮੰਗਾਣੀਆਂ ਹੋਣ ਵੀ ਆਪਾਂ ਫੋਟੋਆਂ ਵੀ ਪਾ ਸਕਦੇ ਆ। ਤੇ ਇਹਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਤੇ 21 ਮਾਡਲ ਹੈ, ਘੱਗੇ ਦਾ ਮਿੱਤਰੋ ਬਣਿਆ ਇਹ, ਦੇਖ ਸਕਦੇ ਹੋ ਤੁਸੀਂ 21 ਮਾਡਲ। ਤੇ ਇਹਦਾ ਰੇਟ ਪੈ ਜੂ ਮਿੱਤਰੋ ਆਪਾਂ ਨੂੰ 1,25,000 ਦਾ ਦੇ ਦਾਂਗੇ, ਮੌਕੇ ਤੇ ਮਾਣ ਤਾਣ ਹੋ ਜੂਗਾ। ਤੇ ਅੱਗੇ ਦੇਖ ਸਕਦੇ ਹੋ ਤੁਸੀਂ ਮਿੱਤਰੋ ਵਿਸ਼ਵਕਰਮਾ ਦਾ ਰੀਪਰ ਹੈ, ਇਹ ਮੈਨੂੰ ਲੱਗਦਾ 2008 ਮਾਡਲ ਹੈ। ਤੇ ਇਹ ਤੁਸੀਂ ਦੇਖ ਸਕਦੇ ਹੋ, ਇਹ ਮਿੱਤਰੋ ਆਪਾਂ 47 ਰੁਪਏ ਕਿਲੋ ਤੋਲ ਕੇ ਦੇ ਦਾਂਗੇ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਮਿੱਤਰੋ ਆਪਣੇ ਲਵੇ ਨਾਰਥ ਐਗਰੋ ਦਾ ਰੀਪਰ ਆ ਗਿਆ ਜੀ। ਕੰਡੀਸ਼ਨ ਤੁਸੀਂ ਦੇਖੋ, ਜਮੀ ਸਾਫ ਸੁਥਰੀ ਕੰਡੀਸ਼ਨ ਹੈ। ਤੇ ਆਹ ਟਾਇਰਾਂ ਦੀ ਕੰਡੀਸ਼ਨ ਦੇਖੋ, ਟਾਇਰ ਕਿੰਨੇ ਸਾਫ ਪਏ ਨੇ। ਤੇ ਉਹ ਵੀ ਰੀਪਰ ਪੂਰਾ ਘੈਂਟ ਹੈ ਮਿੱਤਰੋ, 2018 ਮਾਡਲ ਹੈ। ਪੱਖੇ ਲਪੇਟ ਤੁਸੀਂ ਦੇਖ ਸਕਦੇ ਹੋ, ਪੱਖਿਆਂ ਦੀ ਕੰਡੀਸ਼ਨ ਪੂਰੀ ਸਾਫ ਪਏ ਨੇ, ਦੇਖ ਸਕਦੇ ਹੋ ਤੁਸੀਂ। ਤੇ ਇਹ ਮਿੱਤਰੋ ਆਪਾਂ ਦੇ ਦਾਂਗੇ 1,10,000 ਦਾ ਦੇ ਦਾਂਗੇ ਮਿੱਤਰੋ, 18 ਮਾਡਲ 1,10,000 ਚ। ਤੇ ਅੱਗੇ ਬਹੁਤ ਜ਼ਿਆਦਾ ਬਾਈ ਆਪਾਂ ਨੂੰ ਫੋਨ ਕਰਦੇ ਨੇ, 66 ਇੰਚੀ ਦਾ ਰੀਪਰ ਚਾਹੀਦਾ ਹੈ। ਤੇ ਮਿੱਤਰੋ 66 ਇੰਚੀ ਦਾ ਰੀਪਰ ਵੀ ਆਪਣੇ ਲਵੇ ਆ ਗਿਆ, ਨਿਊ ਵਿਸ਼ਵਕਰਮਾ ਦਾ, ਵੱਡੇ ਟਾਇਰਾਂ 'ਚ ਹੈ, 24 ਮਾਡਲ ਹੈ। ਆ ਤੁਸੀਂ ਦੇਖ ਸਕਦੇ ਹੋ ਲੇਅਰ ਕੱਢੀ, 2024 ਮਾਡਲ ਹੈ। ਤੇ ਇਹਦਾ ਰੇਟ ਮਿੱਤਰੋ ਆਪਾਂ ਨੂੰ ਪੈ ਜਾਊਗਾ 2,95,000। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਇੰਨਾ ਮਿੱਤਰੋ ਚੱਲਿਆ ਨਹੀਂ ਹੋਇਆ, ਤੁਸੀਂ ਦੇਖ ਸਕਦੇ ਹੋ ਕੰਡੀਸ਼ਨ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਕੁ ਚੱਲਿਆ ਹੋਇਆ। ਤੇ ਅੱਗੇ ਮਿੱਤਰੋ ਆਪਣੇ ਲਵੇ ਅਮਰਗੜ੍ਹ ਵਾਲਿਆਂ ਦਾ ਲੈਂਡ ਫੋਰਸ ਵਾਲਾ ਰੀਪਰ ਆ ਗਿਆ, 2022 ਮਾਡਲ, ਵੱਡੇ ਟਾਇਰਾਂ 'ਚ। ਦੇਖ ਸਕਦੇ ਹੋ ਤੁਸੀਂ ਕੰਡੀਸ਼ਨ। ਤੇ ਇਹਦਾ ਰੇਟ ਪੈ ਜੂ ਆਪਾਂ ਨੂੰ ਮਿੱਤਰੋ ਕੁੱਲ 2 ਲੱਖ ਰੁਪਇਆ, 22 ਮਾਡਲ। ਤੇ ਅੱਗੇ ਮਿੱਤਰੋ ਆਪਣੇ ਲਵੇ ਜਗਜੀਤ ਦਾ ਆ ਗਿਆ ਜੀ, 2020 ਮਾਡਲ ਜਗਜੀਤ ਦਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਐ ਮਿੱਤਰੋ ਕਈ ਵੀਰ ਕਹਿ ਦਿੰਦੇ ਤੁਸੀਂ ਮਾਡਲ ਗਲਤ, ਗਾਰੰਟੀ ਹੈ ਮਿੱਤਰੋ ਆਪਾਂ ਨੂੰ, ਕੋਈ ਐ ਕਹਦੇ ਵੀ ਤੁਸੀਂ ਮਾਡਲ ਗਲਤ ਦੱਸਿਆ। ਦੇਖ ਸਕਦੇ ਹੋ ਪੱਖੇ ਲਪੇਟ ਤੁਸੀਂ ਦੇਖ ਸਕਦੇ ਹੋ, ਸਾਰੀ ਘੈਂਟ ਕੰਡੀਸ਼ਨ ਦਾ ਰੀਪਰ ਹੈ, 2020 ਮਾਡਲ ਹੈ ਤੇ ਦੇਖ ਸਕਦੇ ਹੋ ਤੁਸੀਂ। ਤੇ ਇਹ ਦੇ ਦਾਂਗੇ ਮਿੱਤਰੋ ਆਪਾਂ 1,78,000 ਦਾ, 1,78,000 ਦਾ ਰੀਪਰ ਹੈ ਮਿੱਤਰੋ ਇਹ। ਤੇ ਅੱਗੇ ਮਿੱਤਰੋ ਆਪਣੇ ਲਵੇ ਦਸ਼ਮੇਸ਼ ਵਾਲਿਆਂ ਦਾ ਰੀਪਰ ਆ ਗਿਆ ਜੀ, ਤੇ ਇਹਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਪੂਰੀ ਘੈਂਟ ਕੰਡੀਸ਼ਨ ਹੈ, ਸਾਫ ਸੁਥਰਾ ਜਿਹਾ ਰੀਪਰ ਹੈ। ਤੇ ਇਹਦਾ ਰੇਟ ਆਪਾਂ ਨੂੰ ਪੈ ਜੂ ਮਿੱਤਰੋ 1,05,000 ਦਾ। ਤੇ ਹੋਰ ਆਹ ਰੀਪਰਾਂ ਦੀ ਮਿੱਤਰੋ ਆਪਣੀ ਵੀਡੀਓ ਪਾਤੀ ਸੀ, ਤੁਸੀਂ ਦੇਖ ਸਕਦੇ ਹੋ, ਤੇ ਮੈਂ ਲਿੰਕ ਵੀ ਦੇ ਦੂੰ ਡਿਸਕ੍ਰਿਪਸ਼ਨ 'ਚ। ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ।